ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ Swaraj ਸੱਤ ਸੌ ਚੁਤਾਲੀ X T tractor ਦੀ ਵੀਡੀਓ। ਦੋਸਤੋ, ਕੀ ਰੇਟ ਆ, ਕਿੰਨੇ ਮਾਡਲ ਆ, ਕਿੱਥੇ ਖੜਾ ਗਾ ਟਰੈਕਟਰ, ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੋਸਤੋ, ਗੱਲ ਕਰਦੇ ਹਾਂ ਟਰੈਕਟਰ ਦੀ। Swaraj ਸੱਤ ਸੌ ਚੁਤਾਲੀ X T tractor ਦੋ ਹਜ਼ਾਰ ਵੀਹ ਮਾਡਲ ਆ ਤੇ ਛੇ ਲੱਖ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਹੈਗੀ ਤੇ ਬਾਕੀ ਦਾ ਕੋਈ ਜਿਹੜਾ ਰੇਟ ਆ ਉਹ ਫਿਕਸ ਨਹੀਂ ਹੈਗਾ, ਮੌਕੇ 'ਤੇ ਘੱਟ ਵੱਧ ਹੋ ਜਾਊਗਾ ਦੋਸਤੋ। ਤੇ ਬਾਕੀ ਟਾਇਰਾਂ ਦੀ ਗੱਲ ਕਰ ਲਈਏ ਤਾਂ ਗੁੱਡਈਅਰ ਦੇ ਟਾਇਰ ਆ ਦੋਸਤੋ, ਸੋਲਾਂ ਨੌ ਅਠਾਈ ਦੇ ਬਿਲਕੁਲ ਨਵੇਂ ਟਾਇਰ ਆ। ਵਧੀਆ ਕੰਡੀਸ਼ਨ ਦੇ ਵਿੱਚ ਤੁਹਾਨੂੰ ਟਰੈਕਟਰ ਮਿਲੂਗਾ। ਛਤਰੀ ਲੱਗੀ ਹੋਈ ਹੈਗੀ, ਫੋਰ ਸਟਾਰ ਆ, ਘੋੜਾ ਬੰਪਰ ਟਰੈਕਟਰ ਦੋਸਤੋ। ਕੰਡੀਸ਼ਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋਗੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਤਿੰਨ ਸਿਲੰਡਰ ਆ, ਪੰਜਾਬ ਨੰਬਰ ਆ ਤੇ ਲੋਨ ਵਗੈਰਾ ਵੀ ਹੋ ਜਾਊਗਾ ਦੋਸਤੋ। ਬਾਕੀ ਬਰਨਾਲੇ ਏਰੀਆ ਤੁਹਾਨੂੰ ਟਰੈਕਟਰ ਮਿਲੂਗਾ। ਰੇਟ ਕੋਈ ਫਿਕਸ ਨਹੀਂ ਹੈ, ਘੱਟ ਵੱਧ ਹੋ ਜਾਊਗਾ। ਤੇ ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਹੈ, ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲੈ ਜਾ ਸਕਦੇ ਹੋ। ਬਰਨਾਲੇ ਏਰੀਆ ਦੇ ਤੁਹਾਨੂੰ ਟਰੈਕਟਰ ਮਿਲੂਗਾ ਤੇ ਗੁੱਡੀਅਰ ਦੇ ਟਾਇਰ ਆ ਦੋਸਤੋ। ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਦੋਸਤੋ।